ਦੇ ਦੇਣੇ ਤੁਹਾਨੂੰ ਵੀ।
ਕਰਿਓ ਯਾਰ, ਕੱਢਿਓ ਯਾਰ ਆਪਾਂ। ਓਏ, ਫੋਟੋ ਭੇਜੀ ਮੈਨੂੰ ਪਾਸਪੋਰਟ ਸਾਈਜ਼।
ਚਲੋ ਮੈਂ ਲੈ ਲੈਣਾ ਹੀਰੇ ਕੋਲੋਂ।
ਫੋਟੋ WhatsApp, ਉਹ ਸਕਰੀਨਸ਼ਾਟ ਮਾਰ ਦਿਓ, ਕਿਤੇ ਫੇਸਬੁੱਕ ਤੇ ਹੋਣੀ ਆ।
ਸਰ, ਮੁੰਡੇ ਦਾ ਨਾਮ, ਬ੍ਰਦਰ ਆ ਮੇਰਾ ਛੋਟਾ, ਉਹਦਾ ਨਾਮ ਸੁਰਿੰਦਰ ਸਿੰਘ, ਸਨ of Shingara Singh. ਹਾਂਜੀ, ਉਹਨਾਂ ਦੀ ਵਾਈਫ ਨੂੰ ਉਹਨਾਂ ਦਾ ਸਾਂਢੂ ਤਰਨਜੀਤ ਸਿੰਘ, ਜੋ ਪੁਲਿਸ ਮੁਲਾਜ਼ਮ ਹੈ, ਉਹ 7 ਤਰੀਕ ਨੂੰ ਭਜਾ ਕੇ ਲੈ ਗਿਆ ਜੀ। ਜੀ ਹਾਂਜੀ, ਪਤਾ ਲੱਗਾ ਉਹਨਾਂ ਦਾ ਸਾਰੇ, ਕਿਉਂਕਿ ਉਹ ਕਹਿੰਦੇ ਮੈਂ ਵਿਆਹ ਕਰਾਉਣਾ ਚਾਹੁੰਦਾ। ਫਿਰ ਉਹਨੇ ਝੂਠੀ FIR ਦਰਜ ਕਰਵਾਈ ਆ, ਉਹਦੇ ਨਾਂ ਤੇ ਦਰਜ ਕਰਵਾਈ ਹੈ। ਨਾਲ ਉਹਦਾ ਮੈਡੀਕਲ ਕਰਵਾਇਆ, ਉਹਦੇ ਤੇ ਇਲਜ਼ਾਮ ਲਾਇਆ ਕਿ ਤੈਨੂੰ ਮਾਰ ਕੁੱਟ ਕੇ ਸੁੱਟ ਗਿਆ ਬਰਿਆਰੀ ਅੱਡੇ 'ਚ। ਹਾਂਜੀ, ਉਹਦੇ ਤੋਂ ਤੰਗ ਪਰੇਸ਼ਾਨ ਆ ਕੇ ਨਾ ਉਹਨੇ ਫਿਰ ਇਹ ਸੁਸਾਈਡ ਕੀਤਾ ਜੀ। ਉਹਦੀ ਨਾ ਕੋਈ ਉਹਦੀ ਸੁਣਵਾਈ ਹੋਈ ਹੈ ਕਿ ਉਹ ਥਾਣੇ 'ਚ ਉਹਨੇ ਐਪਲੀਕੇਸ਼ਨ ਦਿੱਤੀ ਹੈਗੀ ਹੈ ਜੀ, ਦੀਨਾਨਗਰ ਥਾਣੇ 'ਚ। ਅੱਛਾ। ਹਾਂਜੀ, ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ। ਪਠਾਨਕੋਟ ਲਗਭਗ ਕਰਦੇ ਆ ਜੀ, ਪਠਾਨਕੋਟ। ਨਹੀਂ, GRP 'ਚ ਹੈ ਜੀ, GRP 'ਚ ਨਾ, ਪੁਲਿਸ GRP 'ਚ। ਹਾਂਜੀ, ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਉਹਨਾਂ ਦੋਸ਼ੀਆਂ ਨੂੰ ਵੱਧ ਤੋਂ ਵੱਧ ਜੋ ਵੀ ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ।
ਕਿੰਨੇ ਬੱਚੇ ਸੀ ਇਹਨਾਂ ਦੇ?
ਇਹਨਾਂ ਦਾ ਇੱਕ ਬੇਟਾ ਜੀ 9 ਸਾਲ ਦਾ। ਹਾਂਜੀ।
ਗੱਲਬਾਤ ਇਹ ਹੋਈ ਆ ਵੀ 13 ਤਰੀਕ ਨੂੰ ਇਹਨਾਂ ਨੇ ਕੋਈ ਇਹਨਾਂ ਦੀ ਜਿਹੜੀ ਵਾਈਫ ਸੀਗੀ ਰਾਜਵੀਰ ਕੌਰ, ਉਹਨਾਂ ਕੋਈ ਘਰੋਂ ਦੱਸੇ ਪੁੱਛੇ ਬਿਨਾਂ ਜਿਹੜੀ ਅੱਗੇ ਪਿੱਛੇ ਹੋ ਗਈ ਆ। ਦੋ ਚਾਰ ਦਿਨ ਲੱਭਦੇ ਰਹੇ ਆ ਤੇ ਬਾਅਦ ਚ ਇਹਨਾਂ ਨੂੰ ਕੋਈ ਏਦਾਂ ਅਣਸੁਖਾਵੀਂ ਘਟਨਾ ਅਚਨਚੇਤ ਵਾਪਰੀ ਹੈ, ਜਿਸ ਤੋਂ ਇਹਨਾਂ ਨੇ ਜਿਹੜੀ ਆ ਦਵਾਈ ਲੈ ਕੇ ਜ਼ਹਿਰੀਲੀ ਕੋਈ ਤੇ ਉਹ ਖਾ ਲਈ ਆ। ਤੇ ਇਹਨਾਂ ਦੇ ਬਿਆਨ ਮੁਤਾਬਕ ਜਿਹੜਾ ਇਹਨਾਂ ਦਵਾਈ ਜਿਹੜੀ ਉੱਥੇ ਝੰਗੀ ਮੋੜ ਤੇ ਦੀਨਾਨਗਰ ਖਾਧੀ ਆ ਤੇ ਬਾਕੀ ਇਹ ਜੇਰੇ ਇਲਾਜ ਸੀਗੇ ਚੌਹਾਨ ਹਸਪੀਟਲ ਤੇ ਜੇਰੇ ਇਲਾਜ ਇਹਨਾਂ ਦੀ ਅੱਜ ਸਵੇਰੇ ਕੋਈ 6 ਵਜੇ ਜਿਹੜੀ ਆ ਮੌਤ ਹੋ ਗਈ ਆ। ਤੇ ਮੌਤ ਹੋਣ ਤੋਂ ਬਾਅਦ ਜਿਹੜੀ ਆ ਪੁਲਿਸ ਕਾਰਵਾਈ ਕਰਕੇ ਤੇ ਡੈੱਡ ਬੋਡੀ ਜਿਹੜੀ ਆ ਉਹ ਅੰਤਿਮ ਪੋਸਟਮਾਰਟਮ ਲਈ ਜਿਹੜੀ ਆ ਉਹ, ਹਾਂਜੀ, ਉਹ ਕੰਪਲੇਂਟ ਲਿਖਾਈ ਆ, ਉਹਦੇ ਰਿਗਾਰਡਿੰਗ ਜਿਹੜੇ ਬਿਆਨ ਮੁਤਾਬਕ ਜਿਹੜੀ FIR ਦਰਜ ਹੋ ਗਈ ਆ ਮੁਕੱਦਮਾ ਤੇ ਉਹਦੀ ਜਿਹੜੀ ਆ ਤਫਤੀਸ਼ ਫਰਦਰ ਜਿਹੜੀ ਆ ਕਰ ਰਹੇ ਆ, ਜੋ ਵੀ ਹਾਲਾਤ ਸਾਹਮਣੇ ਆਉਣਗੇ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ।
ਤੇ ਦੀਦੀ ਸੀ ਮੇਰੇ, ਭੈਣ ਸੀ ਮੇਰੀ, ਤੇ ਜਿਹੜੇ ਡੈਥ ਹੋਈ ਹੈ ਮੇਰੇ ਭਾਈਆ ਸੀ, ਸਭ ਤੋਂ ਛੋਟੇ ਸੀ। ਤੇ ਜੀ ਸਾਨੂੰ 1.5-2 ਮਹੀਨੇ ਤੋਂ ਧਮਕੀਆਂ ਦੇ ਰਿਹਾ ਕਿ ਮੈਂ ਉਹਨੂੰ ਛੱਡਣਾ ਨਹੀਂ, ਮੈਂ ਮਾਰ ਦੇਣਾ ਉਹਨੂੰ।
ਇਹਨੇ ਜੀ ਇਹੀ ਕੰਮ ਹੀ ਕੀਤਾ ਜੀ। ਇਹਦੇ ਤੋਂ ਦੁਖੀ ਹੋ ਕੇ ਜੀ ਮੇਰੇ ਭਾਜੀ ਨੇ ਆਤਮ ਹੱਤਿਆ ਕਰ ਲਈ ਜੀ। ਇਹ ਬਹੁਤ ਹੀ ਗੰਦਾ ਬੰਦਾ ਜੇ, ਕਮੀਨਾ ਵਾ ਇਹ। ਇਹਨੇ ਮੇਰੀ ਭੈਣ ਦੀ 6-7 ਮਹੀਨੇ ਹੋ ਗਏ, ਪਹਿਲੀ ਭੈਣ ਵੀ, ਸਾਨੂੰ ਇਹ ਵੀ ਸ਼ੱਕ ਆ ਕਿ ਇਹਨੇ ਪਹਿਲੀ ਭੈਣ ਦਾ ਵੀ ਇਹਨੇ ਹੀ ਮਾਰਿਆ ਵਾ ਉਹਨੂੰ। ਪੰਜਾਬ ਪੁਲਿਸ ਜੀ ਆ ਜੀ, ਇਹਦਾ ਹੀ ਮਾਣ ਕਰਦਾ ਵਾ ਕਿ ਮੈਨੂੰ ਇਹਨਾਂ ਕੁਛ ਨਹੀਂ ਕਰਨਾ, ਮੈਂ ਪੁਲਿਸ ਵਿੱਚ ਆ, ਮੇਰਾ ਕੁਛ ਨਹੀਂ ਵਿਗਾੜ ਸਕਦੇ। ਇੱਕ ਬੇਟਾ ਸੀਗਾ 9 ਸਾਲ ਦਾ ਜੀ। ਸਾਡੀ ਭੈਣ ਜੀ 7 ਤਰੀਕ ਤੋਂ ਗਾਇਬ ਸੀਗੀ, ਅਸੀਂ ਬੜੀ ਭਾਲ ਕੀਤੀ ਜੀ। ਇਹਦੇ ਕੋਲ ਜਦੋਂ ਮੇਰੇ ਭਾਜੀ ਗਏ ਇਹਦੇ ਘਰੇ, ਉੱਥੇ ਜਾ ਕੇ ਫਿਰ ਇਹਨਾਂ ਨੇ ਦੱਸਿਆ ਕਿ ਤੁਹਾਡੀ ਤਾਂ ਕੁੜੀ ਜੋ ਵੀ ਇਹਨਾਂ ਨੇ ਹੀ ਕੀਤਾ ਵਾ ਜੀ, ਉਹਨੂੰ ਇੱਥੋਂ ਚੱਕਿਆ, ਝੂਠੀ ਦਰਖਾਸਤ ਦਿੱਤੀ ਆ ਮੇਰੇ ਭਾਜੀ ਦੇ ਖਿਲਾਫ ਇਹਨਾਂ ਨੇ, ਜਿਹੜਾ ਕਿ ਮੈਨੂੰ ਮਾਰਦਾ ਕੁੱਟਦਾ ਵਾ। ਮੰਗ ਇਹ ਕਰਦੇ ਆ ਕਿ ਉਹਨਾਂ ਜਿਨ੍ਹਾਂ ਜਿਹੜੇ ਜਿਹੜੇ ਦੋਸ਼ੀ ਆ, ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਦੋ ਦੋ ਕਤਲ ਕੀਤੇ ਆ।
ਹਾਂਜੀ, ਦੋ ਕਤਲ ਕੀਤੇ। ਪਹਿਲੀ ਭੈਣ ਦਾ ਵੀ ਇਹਨੇ ਕਤਲ ਕੀਤਾ ਤੇ ਜਿਹੜਾ ਹੁਣ ਮੇਰਾ ਇਹ ਭਾਈਆ ਮਰਿਆ ਵਾ, ਇਹਦਾ ਵੀ ਇਹਨੇ ਹੀ ਕਤਲ ਆ। ਇਹ ਤੇ ਕਾਰਵਾਈ ਕੀਤੀ ਜਾਏ ਜੀ ਦੋਵਾਂ ਕਤਲਾਂ ਦੀ।
ਘਟਨਾ ਹੋਈ ਹੈ, ਇਹਨੇ ਬਹੁਤ ਮਾੜਾ ਕੀਤਾ, ਜੋ ਜੋ ਕੁਝ ਵੀ ਕੀਤਾ, ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ। ਉਹਨੇ ਦੋਵੇਂ ਘਰ ਉਜਾੜ ਤੇ ਸਮਝੋ, ਤਿੰਨ ਹੀ ਉਜਾੜ ਤੇ। ਹਾਂਜੀ।